ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਸ਼ਿਵਰਾਤਰੀ ਮੌਕੇ ਲੰਗਰ ਲੱਗਿਆ ਜੀ?
ਬਿਲਕੁਲ, ਅੱਜ ਟੀਮ ਆਸ਼ੂ ਵੱਲੋਂ ਬਾਈਵਾਂ ਮਹਾਸ਼ਿਵਰਾਤਰੀ ਦੇ ਮੌਕੇ ਤੇ ਲੰਗਰ ਲਗਾਇਆ ਗਿਆ ਹੈਗਾ, ਜਿਹਦੇ ਵਿੱਚ ਬੜੀ ਅਲੱਗ-ਅਲੱਗ ਤਰ੍ਹਾਂ ਦੀ ਆਈਟਮਸ ਹੈਗੀਆਂ ਔਰ ਬਹੁਤ ਹੀ ਹੁੰਮ ਹੁਮਾ ਕੇ ਸੰਗਤ ਵੀ ਆ ਰਹੀ ਹੈ। ਔਰ ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਸ ਤਰ੍ਹਾਂ ਹੀ ਟੀਮ ਆਸ਼ੂ ਤੇ ਆਪਣੀ ਕਿਰਪਾ ਬਣਾਏ ਰੱਖਣ, ਇਹ ਸਾਰਿਆਂ ਨੂੰ ਜੋੜਦੇ ਰਹਿਣ, ਲੰਗਰ ਲਗਾਉਂਦੇ ਰਹਿਣ ਔਰ ਇਹਨਾਂ ਦੇ ਸਭ ਦੇ ਪਰਿਵਾਰਾਂ ਦੇ ਵਿੱਚ ਖੁਸ਼ਹਾਲੀ ਹੋਵੇ, ਉੱਨਤੀ ਹੋਵੇ।
ਕਿਸ ਤਰੀਕੇ ਦੇ ਅੱਜ ਖਾਸ ਅਰੇਂਜਮੈਂਟ ਸੀਗੇ ਕੀਤੇ ਗਏ ਨੇ ਜੋ ਲੰਗਰ ਨੂੰ ਧਿਆਨ 'ਚ ਰੱਖਦੇ ਆ?
ਜੀ, ਲੰਗਰ ਤਾਂ ਵੈਸੇ ਹੀ ਭਗਵਾਨ ਦਾ ਪ੍ਰਸ਼ਾਦ ਹੁੰਦਾ ਆ ਔਰ ਉਹ ਕਹਿੰਦੇ ਆ ਨਾ ਕਿ ਜਿੱਥੇ ਭਗਵਾਨ ਆਪ ਉਪਸਥਿਤ ਹੁੰਦੇ ਆ, ਐਦਾਂ ਦੇ ਕਾਰਜ ਅ, ਕੀਤੇ ਜਾਂਦੇ ਆ, ਉੱਥੇ ਅਰੇਂਜਮੈਂਟ ਤਾਂ ਉਹ ਆਪਣੇ ਆਪ ਹੀ ਕਰਦਾ ਆ। ਸੋ ਜੋ
ਜਿਵੇਂ ਵਿਆਹ ਦੇ ਵਿੱਚ ਤਿਆਰੀ ਕੀਤੀ ਜਾਂਦੀ, ਉਸੇ ਤਰੀਕੇ ਦਾ ਅਸੀਂ ਦੇਖ ਰਹੇ ਹਾਂ ਇੱਥੇ ਪਕਵਾਨ ਬਣੇ ਨੇ।
ਬਿਲਕੁਲ, ਸ਼ਿਵਰਾਤਰੀ ਹੈ, ਸ਼ਿਵ ਜੀ ਦਾ ਵਿਆਹ ਹੋਇਆ ਸੀਗਾ ਤੇ ਜਿੱਦਾਂ ਆਪਾਂ ਵਿਆਹਾਂ 'ਚ ਸਟਾਲ ਲਗਾਉਂਦੇ ਆ, ਟਿੱਕੀ, ਚਾਟ ਔਰ ਸਾਰੀ ਚੀਜ਼ਾਂ ਖਾਣ ਪੀਣ ਦੀਆਂ, ਇਸ ਤਰ੍ਹਾਂ ਹੀ ਇੱਥੇ ਸਾਰੇ ਲੱਗੇ ਹੈਗੇ ਆ।
ਸ਼ਿਵ ਭਗਤਾਂ ਨੂੰ ਕੀ ਕਹਿਣਾ ਚਾਹੋਗੇ?
ਸ਼ਿਵ ਤੱਕ ਭਗਤਾਂ ਨੂੰ ਇਹ ਕਹੂੰਗੀ ਵੀ ਸਮਾਜ ਦੇ ਵਿੱਚ ਬੁਰਾਈਆਂ ਤੋਂ, ਨਸ਼ਿਆਂ ਤੋਂ ਦੂਰ ਰਹੋ ਔਰ ਹਮੇਸ਼ਾ ਮਾਨਵਤਾ ਲਈ ਸੋਚੋ ਔਰ ਸਭ ਦੇ ਘਰਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਰਵੇ, ਉੱਨਤੀ ਰਵੇ, ਪਿਆਰ ਰਵੇ।
ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਸਾਰੇ ਭੋਲੇ ਦੇ ਭਗਤ ਜੋ Jan Hetaishi ਚੈਨਲ ਦੇ ਦਰਸ਼ਕ ਨੇ, ਉਹਨਾਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਭੋਲੇ ਬਾਬਾ ਦੀ ਕਿਰਪਾ ਨਾਲ ਤੇ ਮੇਰੇ ਸਾਰੇ ਭਾਈਆਂ ਦਾ ਜਾਂ ਦੋਸਤਾਂ ਦੇ ਸਹਿਯੋਗ ਨਾਲ ਬਾਈਵਾਂ ਵਿਸ਼ਾਲ ਲੰਗਰ ਅਸੀਂ ਲਗਾ ਰਹੇ ਹਾਂ। ਤੇ ਹਰ ਸਾਲ ਭੋਲੇ ਸ਼ੰਕਰ ਦੀ ਐਸੀ ਕਿਰਪਾ ਹੋ ਰਹੀ ਹੈ ਕਿ ਲੰਗਰ ਵੱਡਾ ਹੁੰਦਾ ਜਾ ਰਿਹਾ। ਜਿਵੇਂ ਪਿਛਲੀ ਵਾਰ ਆਈਟਮਾਂ ਵੀਹ ਬਾਈ ਸੀ, ਇਸ ਵਾਰ ਇਕੱਤੀ ਆਈਟਮਾਂ ਨੇ। ਜਿੱਦਾਂ ਇੱਕ ਮੈਰਿਜ ਪੈਲੇਸ 'ਚ ਵਿਆਹ ਹੁੰਦਾ, ਕੋਸ਼ਿਸ਼ ਹੁੰਦੀ ਹੈ ਤਾਂ ਉੱਦਾਂ ਹੀ ਇਹ ਲੰਗਰ ਇੱਕ ਵਿਆਹ ਦੇ ਤੌਰ 'ਤੇ ਮਨਾਇਆ ਜਾਵੇ। ਸੋ ਇਸ ਪਾਵਨ ਪਰਵ 'ਤੇ ਮੈਂ ਅਰਦਾਸ ਕਰਦਾ ਭੋਲੇ ਬਾਬਾ ਜੀ ਦੇ ਚਰਨਾਂ 'ਚ ਕਿ ਸਭ ਦੀਆਂ ਉਹ ਮਨੋਕਾਮਨਾਵਾਂ ਪੂਰਨ ਕਰਨ ਤੇ ਸਭ ਦੇ ਦੁੱਖ ਹਰਨ। ਜੈ ਭੋਲੇਨਾਥ।
ਕਿੰਨੇ ਕੁ ਲੋਕਾਂ ਨੂੰ ਧਿਆਨ 'ਚ ਰੱਖਦੇ ਤੁਸੀਂ ਇਹ ਲੰਗਰ ਪਕਾਉਂਦੇ ਹੋ, ਕਿਹੜੀਆਂ ਕਿਹੜੀਆਂ ਖਾਸ ਆਈਟਮਾਂ ਨੇ ਜੋ ਇਸ ਵਾਰ ਤਿਆਰ ਕੀਤੀਆਂ ਤੁਸੀਂ?
ਜੇ ਇਹ ਸਾਡੇ ਰਾਊਂਡ ਅਬਾਊਟ ਦੀ ਹਮੇਸ਼ਾ ਹੀ ਤੀਹ ਪੈਂਤੀ ਹਜ਼ਾਰ ਬੰਦੇ ਨੂੰ ਲੰਗਰ ਵਰਤਾਇਆ ਜਾਂਦਾ। ਇਸ ਵਾਰ ਜਿਵੇਂ ਮੌਕਟੇਲ ਹੈ, ਕੌਫੀ ਬਾਰ ਹੈ, ਪੀਜ਼ਾ ਹੈ, ਪਾਓ ਭਾਜੀ ਹੈ, ਦੇਸੀ ਘਿਓ ਦੀ ਟਿੱਕੀ ਹੈ, ਚਾਟ ਹੈ, ਚਿੱਲਾ ਹੈ, ਆਪਣਾ ਗੋਲ ਗੱਪੇ ਹੈ।
ਜਿਵੇਂ ਇੱਕ ਪ੍ਰੋਪਰ ਇੱਕ ਵਧੀਆ ਵਿਆਹ ਦੇ ਵਿੱਚ ਅਰੇਂਜਮੈਂਟ ਹੁੰਦੇ, ਉਸ ਤਰੀਕੇ ਤੁਸੀਂ
ਜੀ ਜੀ ਉਸ ਤੋਂ ਇਲਾਵਾ ਖੀਰ, ਕੜਾਹ, ਗੁਲਾਬ ਜਾਮਣਾ, ਜਲੇਬੀ, ਰਬੜੀ, ਪੂਰੀ, ਚਨੇ, ਆਲੂ, ਭਟੂਰੇ, ਨਿਊਡਲਸ, ਸਾਰਾ ਕੁਝ ਹੋ ਵੀ ਸਭ।
ਇਹ ਕਿੰਨਵਾਂ ਸੀਗਾ ਤੇ ਅੱਗੇ ਇਸੇ ਤਰੀ- ਤਰੀਕੇ ਦੇ ਨਾਲ ਲਗਾਤਾਰ ਜਾਰੀ ਰਹੇਗਾ?
ਬਿਲਕੁਲ ਜੀ, ਪ੍ਰਭੂ ਦੀ ਕਿਰਪਾ ਬਣੀ ਰਵੇ, ਭੋਲੇ ਬਾਬਾ ਦੀ। ਇਹ ਬਾਈਵਾਂ ਹੈ ਤੇ ਹੋਰ ਸਾਡੀ ਇੱਛਾ ਹੈ ਕਿ ਅੱਗੇ ਤੋਂ ਅਸੀਂ ਹੋਰ ਇਹਨੂੰ ਵੱਡਾ ਕਰੀਏ ਤੇ ਗਰੀਬ ਕੰਨਿਆਂ ਦਾ, ਗਿਆਰਾਂ ਕੰਨਿਆਂ ਦਾ ਵਿਆਹ ਕਰੀਏ ਇਸ ਮੌਕੇ ਤੇ। ਬਾਕੀ ਭੋਲੇ ਦੀ ਕਿਰਪਾ ਤੇ ਪਬਲਿਕ ਦਾ ਸਹਿਯੋਗ।
ਖਾਸ ਕਰਕੇ ਸ਼ਿਵ ਭਗਤਾਂ ਨੂੰ ਕੀ ਕਹਿਣਾ ਚਾਹੋਗੇ ਇਸ ਮੌਕੇ?
ਸ਼ਿਵ ਭਗਤਾਂ ਨੂੰ ਇਹੀ ਹੈ ਕਿ ਭੋਲੇ ਦੇ ਚਰਨਾਂ ਨਾਲ ਲੱਗੇ ਰਹੋ, ਸਾਰੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਨਗੇ, ਸਾਰੇ ਉਹਨਾਂ ਦੇ ਦੁੱਖ ਹਰਨਗੇ।
ਹੈ ਜੀ, ਇਹ ਬਾਈਵਾਂ ਲੰਗਰ ਹੈ। ਇਹ ਹਰ ਸਾਲ ਲੰਗਰ ਵੱਧਦਾ ਜਾਂਦਾ ਹੈ।
ਹੂੰ
ਹੋਰ ਵੱਡਾ, ਹੋਰ ਵੱਡਾ, ਹੋਰ ਵੱਡਾ ਹੁੰਦਾ ਜਾਂਦਾ।
ਸ਼ਿਵ ਭਗਤਾਂ ਨੂੰ ਕੀ ਮੈਸੇਜ ਹੈ?
ਬਸ ਜੀ, ਭੋਲੇ ਦੀ ਭਗਤੀ ਕਰੋ, ਸਭ ਉਹੀ ਦੇਖਦਾ ਜੀ।
ਠੀਕ
ਭੋਲਾ ਹੀ ਬਾਬਾ ਸਭ ਦੀ ਦੁਨੀਆ ਚਲਾ ਰਿਹਾ ਹੈ, ਉਹੀ ਰਚੈਤਾ, ਉਹੀ ਸਭ ਕੁਝ ਕਰਦਾ ਜੀ।
ਹਾਂ। ਕਾਹਦਾ ਕਾਹਦਾ ਲੰਗਰ ਲਾਇਆ ਅੱਜ ਤੁਸੀਂ?
ਅੱਜ ਛੱਤੀ ਆਈਟਮਾਂ ਬਣੀਆਂ ਜੀ।
ਛੱਤੀ ਆਈਟਮ।
ਜੋ ਵੀ ਇੱਕ ਵਿਆਹ ਦੇ ਵਿੱਚ ਹੁੰਦਾ ਹੈ, ਉਹ ਸਭ ਇੱਥੇ ਅੱਜ ਬਣਿਆ ਹੋਇਆ ਹੈ।
ਹਾਂ ਹੂੰ
ਟਿੱਕੀ, ਚਾਟ, ਗੋਲ ਗੱਪੇ, ਪਾਓ ਭਾਜੀ, ਮਟਰ ਕੁਲਚਾ, ਪੀਜ਼ਾ, ਚੀਜ਼ ਕੋਰਨ ਰੋਲ, ਸਨੈਕਸ, ਸਭ ਸਭ ਕੁਝ ਲੱਗੀ ਹੋਈ ਹੈ।
ਜਿਹੜੀਆਂ ਆਪਾਂ ਨੂੰ ਵਿਆਹਾਂ 'ਚ ਆਈਟਮਾਂ ਮਿਲਦੀਆਂ, ਉਹ ਤੁਸੀਂ ਲੰਗਰ 'ਚ ਲਾਈਆਂ? ਔਰ ਕਿਸ ਤਰੀਕੇ ਨਾਲ ਤਿਆਰ ਕਰਵਾਈਆਂ ਖਾਸ ਇਸ ਮੌਕੇ?
ਇਹ ਉਹਦੇ ਆਸ਼ੀਰਵਾਦ ਨਾਲ ਤਿਆਰ ਹੁੰਦੀ ਹੈ ਜੀ। ਉਹ ਕਰਦਾ, ਦੋ ਢਾਈ ਸੌ ਬੰਦੇ ਦੀ ਟੀਮ ਲੱਗੀ ਹੋਈ ਹੈ ਇਹਨੂੰ ਬਣਾਉਣ ਲਈ।
ਉਹ ਜਿਹਨੇ ਜਿੱਥੋਂ ਸੇਵਾ ਲੈਣੀ ਆਪਣੇ ਮਹਾਰਾਜ ਨੇ ਲੈ ਲੈਣੀ।
ਉਹ ਲੈਂਦਾ ਜੀ।
ਕੀ ਨਾਮ ਹੈ ਜੀ?
ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਮੇਰਾ ਨਾਮ ਸੰਜੀਵ ਗੁਪਤਾ, ਬਾੜੇਵਾਲ ਰੋਡ ਤੋਂ। ਅ, ਅਸੀਂ ਅਮ, ਅ, ਕਾਕਾ ਜੀ ਦਾ ਬਹੁਤ ਵੱਡਾ ਉਪਰਾਲਾ ਹੈਗਾ। ਮਹਾਮਾਈ ਦੀ ਕਿਰਪਾ ਨਾਲ, ਭੋਲੇਨਾਥ ਦੀ ਕਿਰਪਾ ਨਾਲ ਇੱਥੇ ਬਾਈਵਾਂ ਵਿਸ਼ਾਲ ਲੰਗਰ ਲੱਗਦਾ ਜੀ ਹਰ ਸ਼ਿਵਰਾਤਰੀ ਵਾਲੇ ਦਿਨ ਜਾਂ ਸ਼ਿਵਰਾਤਰੀ ਤੋਂ, ਅੱਜ ਜਿਵੇਂ ਸ਼ਿਵਰਾਤਰੀ ਤੋਂ ਨੈਕਸਟ ਡੇ ਹੈ, ਅਗਲਾ ਦਿਨ ਹੈ। ਤੇ ਇੱਥੇ ਇੰਨੀ ਕਿਰਪਾ ਹੁੰਦੀ ਹੈ ਭੋਲੇਨਾਥ ਦੀ ਹਰ ਤਰ੍ਹਾਂ ਦੀ। ਮਤਲਬ ਤੁਸੀਂ ਇਹ ਦੇਖੋ ਕਿ ਬਾਹਰਲੇ ਪਾਸੇ ਬਰਗਰ, ਪੈਟੀਜ਼, ਮਤਲਬ ਹਰ ਚੀਜ਼ ਜਿਹੜੀ ਆਪਾਂ ਇੱਕ ਨਾਮ ਲੈਂਦੇ ਆ, ਜਲੇਬੀਆਂ, ਹਲਵਾ ਤੇ ਅ, ਪਾਓ ਭਾਜੀ ਵੀ ਮਿਲਦੀ ਹੈ ਬੰਦਿਆਂ ਨੂੰ। ਔਰ ਬੰਦੇ ਇੱਥੇ ਖੁੱਲਾ ਖਾ ਕੇ ਅੱਛੀ ਤਰ੍ਹਾਂ ਨਾਲ ਸਾਫ਼ ਸੁਥਰੇ ਢੰਗ ਨਾਲ, ਤੁਸੀਂ ਦੇਖ ਰਹੇ ਹੋ, ਬੜੇ ਸਾਫ਼ ਸੁਥਰੇ ਢੰਗ ਨਾਲ ਬੜੀਆਂ ਲੇਡੀਜ਼, ਸਾਰੀਆਂ ਪਰਿਵਾਰਿਕ ਲੇਡੀਜ਼ ਲੱਗੀਆਂ ਹੋਈਆਂ ਸੇਵਾ ਕਰਨ ਲਈ। ਤੇ ਭੋਲੇਨਾਥ ਦੀ ਕਿਰਪਾ ਇਸ ਤਰ੍ਹਾਂ ਹੀ ਸਾਰਿਆਂ ਦੇ ਬਣੀ ਰਵੇ, ਸਾਡੇ ਤੇ ਬਣੀ ਰਵੇ। ਔਰ ਜਿਹੜਾ ਕਾਕਾ ਵੀਰ ਇੰਨੀ ਮਿਹਨਤ ਕਰਦਾ ਹੈ, ਆਸ਼ੂ ਵੀਰ ਜੀ, ਉਹਨਾਂ ਦੀ ਸਪੋਰਟ ਨਾਲ ਸਾਰਾ ਕੰਮ ਹੋ ਰਿਹਾ ਹੈ। ਕਾਕੇ ਵੀਰ ਦੀ ਵੀ ਇਸ ਤਰ੍ਹਾਂ ਹੀ ਹਿੰਮਤ ਬਣੀ ਰਵੇ ਕਿ ਜਿਹੜਾ ਇਹ ਐਡਾ ਵੱਡਾ ਲੰਗਰ ਲਗਾਉਂਦਾ ਰਵੇ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਸ਼੍ਰੀ ਭੋਲੇਨਾਥ ਜੀ ਦਾ ਵਿਆਹ ਪੁਰਬ ਮਨਾ ਰਹੇ ਹਾਂ ਫਿਰੋਜ਼ਪੁਰ ਰੋਡ ਦੇ ਉੱਤੇ। ਇਹ ਸਾਡਾ ਬਾਈਵਾਂ ਲੰਗਰ ਹੈ ਤੇ ਇਹਦੇ ਵਿੱਚ ਵੀਹ ਬਾਈ ਤਰ੍ਹਾਂ ਦੇ, ਪੱਚੀ ਤਰ੍ਹਾਂ ਦੇ ਸਟਾਲ ਲਾਏ ਹੋਏ ਨੇ। ਬਾਕੀ ਖਾਣਾ ਹੈ ਵੀਆਈਪੀ ਤਰੀਕੇ ਨਾਲ ਤਿਆਰ ਕਰਕੇ, ਵਧੀਆ ਤਰੀਕੇ ਨਾਲ ਤਿਆਰ ਕਰਕੇ ਸੰਗਤਾਂ 'ਚ ਵਰਤਾਇਆ ਜਾ ਰਿਹਾ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਹਾਨੀ ਨਾ ਹੋ ਸਕੇ। ਧੰਨਵਾਦ।